ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੇਰਾ ਨਾਮ ਵਰਿੰਦਰ ਸਿੰਘ, ਪੁੱਤਰ ਰਛਪਾਲ ਸਿੰਘ, ਵਾਸੀ ਕਾਲਾ ਬੱਕਰਾ। ਮੈਂ ਨਾ ਆਪਣੇ ਘਰੋਂ ਵੀਰ ਆਪਣੇ ਜਾਣੀ ਕਿ ਨਿਕਲਣ ਡਿਆ ਸੀਗਾ, ਰਾਸਤੇ ਦੇ ਵਿੱਚ ਪੁਲਿਸ ਵਾਲਿਆਂ ਨੇ ਰੋਕ ਕੇ ਮੇਰੇ ਮੂਹਰੇ ਗੱਡੀ ਲਾਈ ਆ। ਗੱਡੀ ਲਾ ਕੇ ਮੈਨੂੰ ਨਹੀਂ ਪਤਾ ਮੇਰੇ ਵੱਲ ਨੂੰ ਆਉਣ ਲੱਗ ਪਏ ਆ, ਫਾਇਰ ਕੀਤਾ ਦੋ ਵਾਰੀ ਬਿਨਾਂ ਕਿਸੇ ਗੱਲ ਤੋਂ। ਮੈਂ ਡਰਦੇ ਨੇ ਗੱਡੀ ਪਿੱਛੇ ਨੂੰ ਕੀਤੀ ਆ, ਬੈਕ ਕਰਕੇ ਭਜਾਈ ਆ। ਭਜਾਉਣ ਤੋਂ ਬਾਅਦ ਗੱਡੀ ਸਿੱਧੀ ਕਰਕੇ ਜਦੋਂ ਮੈਂ ਕੀਤੀ ਆ ਤਾਂ ਇੱਕ ਫਾਇਰ ਹੀ ਨਹੀਂ ਮਾਰਿਆ ਜੀ, ਇਹ ਉਹ ਮੇਰੀ ਬਾਂਹ ਦੇ ਵਿੱਚ ਲੱਗਾ ਵਾ। ਮੈਂ ਆਪਣੀ ਬਾਂਹ ਬੰਨੀ ਹੋਈ ਆ, ਆ ਬਲੱਡ ਦੇ ਲਓ ਜੀ ਵਿੱਚ ਆ। ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਕੋਈ ਕੁਛ ਨਹੀਂ। ਇਹਨੇ ਮੇਰੇ ਬਾਂਹ ਦੇ ਵਿੱਚ ਨਜਾਇਜ਼ ਗੋਲੀ ਮਾਰੀ। ਮੇਰੇ ਮਾਤਾ ਵਾ ਘਰੇ, ਠੀਕ ਹੈ ਜੀ, ਮੇਰਾ ਘਰ ਬਰਬਾਦ ਕਰ ਦਿੱਤਾ ਜੀ ਇਹਨੇ। ਜੇ ਮੈਂ ਗਲਤ ਹੋਵਾਂ ਜਾਂ ਕੁਝ ਵੀ ਮੈਂ ਗਲਤ ਕੀਤਾ ਹੋਵੇ ਤਾਂ ਮੈਂ ਉਸ ਚੀਜ਼ ਦਾ ਦੇਣਦਾਰ ਹਾਂ ਜੀ। ਮੈਂ ਕੁਛ ਵੀ ਗਲਤ ਨਹੀਂ ਕੀਤਾ। ਮੈਨੂੰ ਨਹੀਂ ਪਤਾ ਇਹਨੇ ਮੇਰੇ ਤੇ ਕਿਉਂ ਮੇਰੇ ਤੇ ਚੜੇ ਪਏ ਆ। 3 ਦਿਨ ਹੋ ਗਏ, 4 ਦਿਨ ਮੈਨੂੰ ਫੋਨ ਕਰਦੇ ਡੇਲੀ, ਕਦੀ ਕਿਸੇ ਨੂੰ ਫੜਾ ਦੇ ਤੂੰ, ਕਦੀ ਕਿਸੇ ਨੂੰ ਫੜਾ ਦੇ। ਮੈਂ ਕਿਵੇਂ ਕਿਸੇ ਨੂੰ ਨਜਾਇਜ਼ ਫੜਾ ਦੇਵਾਂ? ਰੋਜ਼ ਇਹੀ ਕੰਮ ਵੀ ਤੂੰ ਕਿਸੇ ਨੂੰ ਫੜਾ ਦੇ। ਇੱਕ ਦਿਨ ਮੈਨੂੰ ਫੜ ਕੇ ਲੈ ਗਏ, ਉਸ ਦਿਨ ਚਲੋ ਮੈਨੂੰ ਘਰੇ ਛੱਡ ਗਏ ਸ਼ਾਮ ਨੂੰ, ਹਨਾ। ਅੱਜ ਮੈਨੂੰ ਫੇਰ ਫੜਨ ਆ ਗਏ।
ਘਰੋਂ ਨਿਕਲਿਆ, ਘਰ ਦੇ ਦੋ ਖੇਤਾਂ ਦੇ ਫਰਕ ਦੇ ਉੱਤੇ ਆਲਮਗੀਰ ਵਾਲੀ ਸੜਕ ਦੇ ਉੱਪਰ ਗੋਲੀ ਚੱਲੀਆਂ, 6 ਗੋਲੀਆਂ ਮਾਰੀਆਂ, ਦੋ ਉਹਦੇ ਆ ਮੋਢੇ ਦੇ ਵਿੱਚ ਲੱਗੀਆਂ ਆ, ਚਾਰ ਗੱਡੀ ਦੇ ਵਿੱਚ ਦੀ ਜਾ ਕੇ ਹੋਈਆਂ।
ਹੂੰ ਹੂੰ
ਸੀਐਮ ਮੋਹਰੇ ਹੱਥ ਜੋੜਦੇ ਆ, ਸਾਡੇ ਪੁੱਤਾਂ ਨੂੰ ਕਿਤੇ ਦਾਖਲ ਕਰਾਵੋ, ਮਾਵਾਂ ਨੂੰ ਦੁਖੀ ਨਾ ਕਰੋ, ਮਾਵਾਂ ਦੇ ਸਾਥ ਦੇਵੋ। ਆਹ ਕੰਮ ਨਾ ਕਰੋ ਪੇ ਪੁਲਿਸਾਂ ਗੋਲੀਆਂ ਚਲਾਉਣ ਤਾਂ ਪੁਲਿਸ ਦੇ ਆਰਡਰ ਨਾ ਦੇਣ, ਪੇ ਪੁਲਿਸ ਨਜਾਇਜ਼ ਗੋਲੀਆਂ ਚਲਾਵੇ ਤਾਂ ਪੁਲਿਸ ਮਾਵਾਂ ਦੇ ਸਾਹਮਣੇ ਮਾਰੇ।
ਹੁਣ ਜਿਹੜਾ ਦਰਖਾਸਤ ਦੀ ਗੱਲ ਕਰਦੇ ਆ। ਇੱਕ ਮਿੰਟ। ਜਲੰਧਰ ਪਠਾਨਕੋਟ ਹਾਈਵੇ ਤੇ ਕੱਲ ਇੱਕ ਵੀਡੀਓ ਬਣਦੀ ਹੈ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੁੰਦੀ ਹੈ। ਮਾਮਲਾ ਮੈਂ ਤੁਹਾਨੂੰ ਦੱਸ ਦੇਣਾ ਉਹ ਕੀ ਹੈ। ਮਾਮਲਾ ਹੈ ਕਿ ਪੁਲਿਸ ਦੇ ਸਾਹਮਣੇ ਜਿਹੜੇ ਨੇ ਕਿ ਮੁਲਜ਼ਮ ਦਾ ਤਾਂ ਮੈਂ ਨਾਮ ਲੈ ਰਿਹਾ, ਅਖੀਰ 'ਚ ਤੁਹਾਨੂੰ ਜ਼ਰੂਰ ਦੱਸਾਂਗਾ ਕਿਉਂਕਿ ਪੁਲਿਸ ਦੇ ਮੁਤਾਬਕ ਉਹ ਮੁਲਜ਼ਮ ਨੇ। ਹਾਲਾਂਕਿ ਉਸ ਵੀਡੀਓ ਦੇ ਵਿੱਚ ਜਿਹੜਾ ਸ਼ਖਸ ਵਰਿੰਦਰ ਉਹ ਕਹਿ ਰਿਹਾ ਕਿ ਉਹਦੇ ਮਗਰ ਪੁਲਿਸ ਲੱਗ ਗਈ, ਉਹ ਘਰੋਂ ਨਿਕਲਿਆ ਸੀਗਾ। ਅਸਲ ਮਾਮਲਾ ਕੀ ਹੈ, ਉਸ ਤੋਂ ਪਹਿਲਾਂ ਜਿਹੜਾ ਹੈ ਕਿ ਮਾਮਲੇ ਦੀ ਮੈਂ ਤੁਹਾਨੂੰ ਗਹਿਰਾਈ ਦੱਸਾਂ ਤੇ ਉਹ ਜਿਹੜਾ ਵਿਅਕਤੀ ਹੈ ਜਿਸ ਦੀ ਵੀਡੀਓ ਇਹ ਵਾਇਰਲ ਹੁੰਦੀ ਪਈ ਹੈ, ਵਰਿੰਦਰ ਜੀ ਦਾ ਨਾਮ ਦੱਸਿਆ ਜਾ ਰਿਹਾ ਵਾ, ਉਹਦੇ ਮਾਤਾ ਪਿਤਾ ਇਸ ਵਕਤ ਜਿਹੜੇ ਨੇ ਕਿ ਇੱਥੇ ਮੇਰੇ ਨਾਲ ਮੌਜੂਦ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਰਿੰਦਰ ਕੌਰ।
ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਬੇਟਾ ਤੁਹਾਡਾ ਵਾ ਵਰਿੰਦਰ?
ਹਾਂਜੀ।
ਕੀ ਮਾਮਲਾ ਵੈ, ਕਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਜਾਣਕਾਰੀ ਹੁੰਦੀ ਹੈ ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਹਾਲਾਤ?
ਦੇਖੋ ਜੀ, ਮੈਂ ਗਈਓ ਸੀ ਆਦਮਪੁਰ, ਮੈਨੂੰ 12 ਵਜੇ ਫੋਨ ਪਿੰਡੋਂ ਚਲੇ ਗਏ ਕਿ ਤੇਰੇ ਮੁੰਡੇ ਤੇ ਗੋਲੀਆਂ ਪੇ ਘਰੋਂ ਨਿਕਲਿਆ, ਘਰ ਦੇ ਦੋ ਖੇਤਾਂ ਦੇ ਫਰਕ ਦੇ ਉੱਤੇ ਆਲਮਗੀਰ ਵਾਲੀ ਸੜਕ ਦੇ ਉੱਪਰ ਗੋਲੀ ਚੱਲੀਆਂ, 6 ਗੋਲੀਆਂ ਮਾਰੀਆਂ, ਦੋ ਉਹਦੇ ਆ ਮੋਢੇ ਦੇ ਵਿੱਚ ਲੱਗੀਆਂ ਆ, ਚਾਰ ਗੱਡੀ ਦੇ ਵਿੱਚ ਦੀ ਜਾ ਕੇ ਹੋਈਆਂ।
ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਰਾਤ ਨੂੰ 7 ਵਜੇ ਤੱਕ ਇਹ ਖੋਲ ਵੀ ਟੋਲਦੇ ਰਹੇ ਆ, ਸਾਡੇ ਮੁੱਢ ਰੋੜਿਆ।
ਹੂੰ ਹੂੰ ਖੋਲ ਕੌਣ ਰੋਲਦੇ ਪਏ ਸੀਗੇ?
ਹਾਂਜੀ, ਇਹ ਪੁਲਿਸ ਵਾਲੇ ਸਾਰੇ ਹੀ।
ਖੋਲ ਕੌਣ ਲੱਭਦੇ ਸੀਗੇ? ਅੱਛਾ।
ਦੋ ਗੱਡੀਆਂ ਮੇਰੇ ਕੋਲ 5 ਵਜੇ ਆਈਆਂ ਕਿ ਤੇਰਾ ਮੁੰਡਾ ਅਸੀਂ ਏਦਾਂ ਕੀਤੀ ਆ, ਕਿੱਥੇ ਆ? ਮੈਂ ਕਿਹਾ ਮੁੰਡਾ ਮੇਰਾ ਤਾਂ ਮੈਨੂੰ ਗੋਲੀਆਂ ਦਾ ਪਤਾ ਲੱਗਾ। ਕਹਿੰਦਾ ਮੈਂ ਨਹੀਂ ਗੋਲੀਆਂ ਚਲਾਈਆਂ, ਮੈਂ ਟਾਇਰ 'ਚ ਗੋਲੀ ਮਾਰੀ ਆ। SHO ਕਹਿੰਦਾ ਗੋਲੀ ਮਾਰਨ ਦੀ ਇਹ ਕਿ ਵਜ੍ਹਾ, ਕਹਿੰਦਾ ਕਿ ਉਹ ਤੀਵੀਂ ਆਦਮੀ ਮਗੇਤਰ ਉਹਦੇ ਨਾਲ ਆ, ਉਹ ਭੋਗਪੁਰ ਨੂੰ ਕੱਪੜਾ ਲੈਣ ਚੱਲੇ ਆ, ਆਪਣੇ ਘਰੋਂ ਹੀ ਨਿਕਲੇ ਆ, ਕਿਤੇ ਦੂਰੋਂ ਨਹੀਂ ਆਏ।
ਵਜ੍ਹਾ ਕੀ ਗੋਲੀ ਮਾਰਨ ਦੀ ਦੱਸੀ?
ਪਿਆਂ ਬੇ ਉਹਨਾਂ ਦੇ ਕੋਲ ਕੋਈ ਮਾਲ ਸੀਗਾ।
ਪਰ ਅੱਛਾ।
ਨਸ਼ਾ ਉਹ ਖਾਂਦਾ ਆ, ਨਸ਼ਾ ਖਾਂਦਾ ਕਿ ਮੈਂ ਪੁਲਿਸ ਨੂੰ ਵੀ 10 ਵਾਰੀ ਦੱਸ ਚੁੱਕੀ ਆ ਤੇ ਮੇਰਾ ਪੁੱਤ ਨਸ਼ਾ ਖਾਂਦਾ, ਇਹਨੂੰ ਕਿਸੇ ਸੈਂਟਰ 'ਚ ਜਮ੍ਹਾਂ ਕਰਾਓ। ਮੈਨੂੰ ਕਹਿੰਦੇ ਸੈਂਟਰ 'ਚ ਕਰਾ, ਤਾਂ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੁਛ ਵੀ, ਮੈਂ ਦੋ ਵਾਰੀ 70-70 ਹਜ਼ਾਰ ਦੇ ਚੁੱਕੀ ਆ, ਮੈਂ ਨਹੀਂ ਦੇਣਾ। ਮੇਰੇ ਮੁੰਡੇ ਨੂੰ 7 ਸਾਲ ਹੋ ਗਏ ਖਾਂਦੇ ਨੂੰ, ਜਿੱਥੋਂ ਲਿਆਉਂਦਾ ਸੀ ਉੱਥੇ ਦਾ ਵੀ ਮੈਂ ਦੱਸਦੀ ਸੀ, ਖਾਂਦਾ ਸੀ ਮੈਂ ਤਾਂ ਵੀ ਦੱਸਦੀ ਸੀ।
ਕਹਿੰਦੇ ਪੰਜ ਪਰਚੇ ਵੀ ਦਰਜ ਨੇ ਵਰਿੰਦਰ ਦੇ ਉੱਤੇ ਤੁਹਾਡੇ ਮੁੰਡੇ ਤੇ, ਜਿਹੜੇ ਲੁੱਟ ਖੋਹ ਦੇ ਨੇ।
ਉਹ ਪੰਜ ਪੰਜ ਉਹ ਲੁੱਟ ਖੋਹ ਦੇ ਪਰਚੇ ਆ। ਉਹ ਜੀ ਲੁੱਟ ਖੋਹ ਵੀ ਝੂਠੀ ਬਣਾਈ ਸੀ, ਤਿੰਨਾਂ ਚੋਂ ਬਰੀ ਆ, ਦੋ ਚੱਲਦੇ ਆ।
ਤੇ ਇੱਕ ਬਲਕਾਰ ਦਾ ਨਾਮ ਆਂਦਾ ਪਿਆ ਜਿਹੜਾ ਨਸ਼ਾ ਦੇਣ ਆਇਆ ਸੀਗਾ ਵਰਿੰਦੇ ਦਾ, ਉਹ ਤੁਹਾਡੇ ਘਰ ਬੈਠਾ ਸੀਗਾ, ਪੁਲਿਸ ਕਹਿੰਦੀ ਹੈ।
ਉਹਦਾ ਸਾਨੂੰ ਕੋਈ ਨਾ ਨਸ਼ੇ ਬਾਰੇ ਪਤਾ ਆ, ਮੈਨੂੰ ਇਸ ਬਾਰੇ ਵੀ ਨਹੀਂ ਪਤਾ ਹੈਗਾ।
ਹੈ ਨਹੀਂ, ਇਹ ਹੈ ਨਹੀਂ, ਇਹ ਹੈ ਨਹੀਂ ਆਦਤ ਤਰੀਕੇ ਗਈ ਉਹਦੀ।
ਇਹ ਮੈਂ ਹੈ ਨਹੀਂ ਸੀ, ਮੈਨੂੰ ਇਹ ਵੀ ਸੀ ਮੇਰੀ ਜਦੋਂ ਮੈਂ ਪੰਜ
ਤੁਸੀਂ ਘਰੇ ਸੀਗੇ?
ਨਹੀਂ, ਮੈਂ ਨਹੀਂ ਗੱਲ, ਮੇਰਾ ਉਹ ਖੂਹ ਹਟਮਾਇਆ। ਠੀਕ ਹੈ, ਮੇਰੇ ਕੋਲੋਂ ਦੇ ਵਿੱਚ ਤਰੀਕੇ ਆ, ਮੇਰੀ ਵੀ ਤਰੀਕ ਸੀਗੀ। ਠੀਕ ਨਹੀਂ ਗੱਲ? ਇਹ ਆ ਗਏ ਆ, ਇਹਨੂੰ ਪਤਾ ਲੱਗ ਗਿਆ, ਇਹ ਦੌੜੀ ਆ। ਆਉਂਦੇ ਨੂੰ ਪੁਲਿਸ ਘਰ ਸੀਗੀ, ਇਹਨਾਂ ਦੇ ਸਾਰਾ ਕੁਝ ਹੋਇਆ। ਠੀਕ।
ਬਲਕਿ ਤੁਸੀਂ ਇਹ ਕਹਿੰਦੇ ਹੋ ਕਿ ਕਾਰਵਾਈ ਜਿਹੜੀ ਹੈ ਨਜਾਇਜ਼ ਕੀਤੀ ਗਈ ਹੈ, ਮੁੰਡਾ ਕੋਈ ਨਸ਼ਾ ਵੇਚਦਾ ਨਹੀਂ, ਕਰਦਾ ਜ਼ਰੂਰ ਹੈ।
ਨਜਾਇਜ਼ ਕੀਤੀ ਨਹੀਂ, ਕੋਈ ਕਰਦਾ ਜ਼ਰੂਰ ਆ, ਖਾਂਦਾ ਆ ਕਿ ਸਾਰਾ ਪਿੰਡ ਕਹੂਗਾ ਵੀ ਨਸ਼ਾ ਨਹੀਂ ਵੇਚਦਾ, ਜਿਹੜੇ ਵੇਚਦੇ ਉਹ ਵੀ ਅਸੀਂ ਇਹਨਾਂ ਨੂੰ ਦੱਸੀਦਾ।
ਖਾਂਦਾ ਆ, ਖਾਂਦਾ ਆ, ਇਹ ਅਸੀਂ ਕਹਾਂਗੇ। ਮੈਂ ਠਾ ਵੀ ਰਿਹਾ, ਦੇਖੋ ਬਾਬੂ ਜੀ, ਮੈਂ ਠਾ ਰਿਹਾ, ਪੁੱਤ ਜਾਣਦੇ ਮਾਂ ਤੇਰੀ ਇਕੱਲੀ ਆ, ਰੋਟੀ ਨਹੀਂ ਤੁਰਦੀ, ਤੂੰ ਜਾਣ ਦੇ।
ਤੁਹਾਡਾ ਇਕਲੌਤਾ ਪੁੱਤ ਹੈ?
ਹੈ ਕਿਆ?
ਇਕਲੌਤਾ ਮੁੰਡਾ ਵਾ? ਮੈਂ ਕਿਹਾ ਇਕੱਲਾ ਮੁੰਡਾ ਤੁਹਾਡੇ ਇਕਲੌਤਾ?
ਨਹੀਂ, ਇਹ ਤਾਂ ਸਮਝਾਉਣ ਆਉਂਦੇ ਸੀ ਕਿ ਕਾਕਾ ਨਸ਼ਾ ਛੱਡ ਦੇ।
ਨਹੀਂ, ਮੈਂ ਤਾਂ ਉਹ ਸਮਝਾਉਣਾ, ਮੇਰਾ ਕੱਲਾ ਨਹੀਂਗਾ, ਮੇਰਾ ਪੁੱਤ ਨੌਕਰੀ ਲਿਆ ਉਹੀ ਗੱਲ ਆ। ਮੈਂ ਤਾਂ ਇਹੋ ਕਹਿੰਦਾ ਹੁੰਦਾ ਹੈਗਾ, ਪੁੱਤ ਮਾਲ ਖਿਆਲ ਕਰ, ਦੂਆ ਬਾਹਰ ਆ, ਰੋਟੀ ਖਾਓ ਰਲ ਕੇ। ਦੋ ਗਾਈਆਂ ਰੱਖੀਆਂ ਆ, ਇਹ ਨਾ ਪੱਠੇ ਪਾਉਂਦੀ, ਚਾਰ ਦੁੱਧ ਵੇਚਦੀ ਆ, ਆਪਣਾ ਗੁਜ਼ਾਰਾ ਕਰਦੀ ਆ।
ਕਿ ਜਿਹੜਾ ਮੇਰਾ ਘਰ ਕਹਿੰਦੇ ਆ, ਮੇਰਾ ਘਰ 2002 ਦਾ, ਮੇਰੇ ਘਰ ਵਾਲਾ ਵੀ ਬਾਹਰ ਸੀ, ਮੇਰਾ ਪੁੱਤ ਵੀ ਬਾਹਰ ਸੀ।
ਨਹੀਂ, ਘਰ ਦਾ ਕੀ ਕਹਿੰਦੇ ਨੇ, ਨਸ਼ਾ ਤਸਕਰ ਕਰ ਰਿਹਾ, ਢਾਹ ਦੇਣਾ।
ਇਹ ਕਹਿੰਦੇ ਨਸ਼ਾ ਤਾਂ ਹਾਂ ਤੇ ਨਸ਼ਾ ਤਸਕਰ ਦੇ ਨਾਲ ਮੇਰੇ ਪੁੱਤ ਨੇ ਕੋਈ ਨਾ ਨਸ਼ੇ ਤਸਕਰ ਦੇ ਨਾਲ ਕੀਤੀ ਆ, ਉਹਨੇ ਖਾਧਾ, ਸਾਨੂੰ ਸਾਡਾ ਕੁਛ ਬਣਾਇਆ ਨਹੀਂ।
ਉਹ ਕਹਿੰਦੇ ਆ ਜੀ ਨਸ਼ਾ ਵੇਚ ਕੇ ਕੋਠੀ ਪਾਈ ਆ। ਇਹ ਥਾਂ ਮੇਰੇ ਮੈਂ ਸੁਣੋਗਾ, ਮੈਂ ਰਜਿਸਟਰੀ ਕਰਾਉਣ ਗਿਆ, ਖੁਦ ਉਹ ਸਾਈਨ ਕੀਤੇ ਆ, ਚੇਕ ਨਾਲ ਹੀ ਥਾਂ ਵੇਚਿਆ ਇਹ।
ਹਾਂ, ਇਹ 2002 ਦੀ ਕੋਠੀ ਮੈਂ ਆਪ ਪਾਈਓ ਆ।
ਮਤਲਬ ਕਿ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਮੁੰਡਾ ਨਸ਼ਾ ਤਸਕਰ ਨਹੀਂ ਹੈਗਾ, ਨਾ ਇਹ ਜਿਹੜੀ ਕੋਠੀ ਹੈ ਕਿ ਤੁਹਾਡੀ ਆਪ ਦੀ ਬਣੀ ਹੋਈ ਹੈ, ਕੋਈ ਪੈਸੇ ਨਾਲ ਨਹੀਂ ਬਣੀ, ਮੁੰਡਾ ਖਾਂਦਾ।
ਹਾਂ ਹਾਂ, ਨਾ ਉਹਦਾ ਕੋਈ ਪੈਸਾ ਤੇ ਖਾਂਦਾ ਸੀਗਾ
ਉਹ ਇਹਦੇ ਆਦਮੀ ਨੇ ਪੈਸੇ ਬਾਹਰ ਘੱਲੇ ਆ,
ਠੀਕ ਠੀਕ
ਆਦਮੀ ਮੇਰੇ ਨੇ ਪੈਸਾ ਲਾਈ ਆ, ਇਹ ਨਹੀਂ ਲਾਈ ਆ।
ਬਾਹਰ ਘੱਲੇ, ਠੀਕ ਆ, ਕੋਠੀ ਪਾਈ ਇਹਨੂੰ,
ਠੀਕ ਹੈ।
ਹਾਂਜੀ,
ਜਿਹੜਾ ਦੁੱਧ ਦੀ ਕੋਠੀ ਪਾਈ ਆ।
ਅਪੀਲ ਕੀ ਕਰਦੇ ਹੋ ਹੁਣ ਤੁਸੀਂ ਇਸ ਮਾਮਲੇ ਦੇ ਵਿੱਚ ਕਿ
ਅਪੀਲ ਇਹੋ ਕਰਨੀ ਆ ਵੀ ਅਸੀਂ ਤਾਂ CM ਮੂਹਰੇ ਹੱਥ ਜੋੜਦੇ ਆ, ਸਾਡੇ ਪੁੱਤਾਂ ਨੂੰ ਕਿਤੇ ਦਾਖਲ ਕਰਾਵੋ, ਮਾਵਾਂ ਨੂੰ ਦੁਖੀ ਨਾ ਕਰੋ, ਮਾਵਾਂ ਦੇ ਸਾਥ ਦੇਵੋ। ਆਹ ਕੰਮ ਨਾ ਕਰੋ ਵੀ ਪੁਲਿਸਾਂ ਗੋਲੀਆਂ ਚਲਾਉਣ ਤਾਂ ਪੁਲਿਸ ਦੇ ਆਰਡਰ ਨਾ ਦੇਣ,
ਹੁਣ ਜਿਹੜਾ ਬਲਕਾਰ ਦੀ ਗੱਲ ਕਰਦੇ ਆ,
ਇੱਕ ਮਿੰਟ,
ਵੀ ਪੁਲਿਸ ਨਜਾਇਜ਼ ਗੋਲੀਆਂ ਚਲਾਵੇ ਤਾਂ ਪੁਲਿਸ ਮਾਵਾਂ ਦੇ ਸਾਹਮਣੇ ਮਾਰੇ।
ਨਸ਼ਾ ਮਿਲ ਜਾਂਦਾ ਆਰਾਮ ਦੇ ਨਾਲ, ਪਿੰਡੋਂ ਹੀ ਮਿਲਦਾ ਆਰਾਮ ਨਾਲ ਨਸ਼ਾ?
ਪਿੰਡੋਂ ਪਿੰਡੋਂ ਮਿਲਦਾ, ਜੇ ਜੱਲੋ ਆੜੋਂ ਮਿਲਦਾ, ਜਿੱਥੋਂ ਜਿੱਥੋਂ ਮਿਲਦਾ, ਮੈਂ ਉੱਥੇ ਦਾ ਇਹਨਾਂ ਨੂੰ ਦੱਸ ਚੁੱਕੀ ਆ।
ਕੋਸ਼ਿਸ਼ ਮੁੰਡੇ ਦੀ, ਤੁਸੀਂ ਉਹਨੂੰ ਸਮਝਾਇਆ ਹੋਣਾ, ਕਿਉਂਕਿ ਕਹਿੰਦਾ ਕਿ
ਅਸੀਂ ਸਮਝਾਇਆ, ਕਹਿੰਦਾ ਮੈਂ ਥੋੜਾ ਹੀ ਖਾਨਾ ਆ, ਮੈਂ ਏਦਾਂ ਕਰਦਾ
ਬਹੁਤ
ਚਿੱਟਾ ਲਾਂਦਾ, ਚਿੱਟਾ ਲਾਂਦਾ।
ਆ, ਚਿੱਟਾ ਪੀਂਦਾ ਆ। ਚਿੱਟਾ ਵੀ ਲਾਇਆ ਪੁਲਿਸਾਂ ਨੇ।
ਤੁਹਾਨੂੰ ਪਤਾ ਪਰ ਬਲਕਿ ਤੁਸੀਂ ਪਤਾ ਵੀ ਤੁਹਾਨੂੰ ਹੁੰਦਾ, ਪਰ ਤੁਸੀਂ ਕੁਝ ਕਰ ਨਹੀਂ ਸਕਦੇ।
ਹਾਂ, ਅਸੀਂ ਕਰ ਨਹੀਂ ਸਕਦੇ। ਅਸੀਂ ਜੇਲ੍ਹਾਂ ਦੇ ਵਿੱਚ ਵੀ, ਜੇ ਜੇਲ੍ਹਾਂ 'ਚ ਚੁਕਾਈਦਾ, ਜੇਲ੍ਹਾਂ ਦੇ ਵਿੱਚ ਵੀ ਸਪਲਾਈਆਂ ਜਾਂਦੀਆਂ ਚਿੱਟਿਆਂ ਦੀਆਂ।
ਮੁੰਡਾ ਦਲਦਲ 'ਚ ਫਸਿਆ ਕਿ
ਸਾਡੇ ਕੋਲੋਂ ਪੈਸਾ ਮੰਗਦੇ ਉਸਲੇ ਵੀ ਪੈਸਾ ਪਾ ਦਿਓ, ਅਸੀਂ ਇੱਥੇ ਖਾਣਾ ਆ।
ਚਕਾਇਆ, ਇਹ ਸੁਣੋ, ਚਕਾਇਆ ਵੀ ਆ।
ਕੱਲ ਵੀ ਮੈਨੂੰ ਪੁਲਿਸ ਨੇ ਕਹਿੰਦਾ ਆਖੇ ਜੇਲੇ ਬਾੜਨਾ, ਮੈਂ ਕਿਹਾ ਜੇਲੇ ਬਾੜ ਦੇ, ਜਿੱਦਾਂ ਅੱਗੇ ਕੀਤੀ ਸੀ ਉਦਾਂ ਹੀ ਕਰੀ, ਸਾਨੂੰ ਦੁਖੀ ਤਾਂ ਤੁਸੀਂ ਕਰਦਾ, ਸਾਡੇ ਕੱਪੜੇ ਵੀ ਲਾਹ ਕੇ ਵੇਚਦਾ ਉਹ।
ਇਹ ਜਿਹੜਾ ਬੰਦੇ ਦੇ ਨਾਂ ਲੈਂਦੇ ਆ, ਅਜੇ ਤਾਂ ਇਹਦੀ ਸ਼ਕਲ ਨਹੀਂ ਮੈਂ ਦੇਖੀ।
ਅਸੀਂ ਨਾ ਕੋਈ ਸ਼ਕਲ, ਨਾ ਕੋਈ ਬੋਲ, ਨਾ ਕੋਈ ਪਾਣੀ।
ਸੁਣਿਓ ਮੇਰੀ ਗੱਲ ਜੀ, ਪੰਮਾ ਮੇਰੇ ਐਸਪੀ ਦੇ ਲੈ ਜਾਓ, ਪੰਮਾ ਮੈਨੂੰ ਡੀਆਈ ਦੇ ਲੈ ਜਾਓ।
ਮਤਲਬ ਕਿ ਇਹ ਸਾਰੀਆਂ ਚੀਜ਼ਾਂ ਤੋਂ ਇੱਕ ਹੈ ਕਿ ਪਰਿਵਾਰ ਦਾ ਜਿਹੜਾ ਦੁੱਖ ਹੈ ਕਿ ਪੁੱਤ ਨਸ਼ੇ 'ਚ ਹੈ, ਪਤਾ ਹੈ,
ਹਾਂ
ਹਾਂ
ਹਾਂ, ਪੁੱਤ ਨਸ਼ੇ 'ਚ ਆ।
ਪਰ ਇੱਕ ਮਾਂ ਕੁਝ ਕਰ ਨਹੀਂ ਸਕਦੀ।
ਇੱਕ ਸਾਡੀਆਂ ਮਾਵਾਂ ਦੇ ਪੁੱਤ ਕਾਲੇ ਬੱਕਰੇ ਦੇ ਵਿੱਚ ਮਾਵਾਂ ਮਰੀਆਂ ਪਈਆਂ ਆ, ਪਰ ਸਾਡੀ ਜੋ ਕਰਾਇਆ ਪਹਿਲਾਂ ਸਰਪੰਚਾਂ ਕੋ ਵੀ ਇਤਲਾਹ ਦਿੱਤੀਆਂ, ਪੈਸਾ ਵੀ ਲਾਇਆ, ਅਸੀਂ ਘਰੋਂ ਘਰੋਂ ਵੀ
ਪੈਸਾ ਵੀ ਲਾਇਆ ਹਰ ਪਾਸੇ ਵੀ, ਜਿਹੜੇ ਔਲਾਦ ਵੀ ਨਹੀਂ ਠੀਕ।
ਸਾਹਿਬ ਜੀ, ਜਿੱਥੇ ਤੂੰ ਮੈਨੂੰ ਖੜਾ ਕਰ ਦੇਂਗਾ, ਐਸਪੀ ਡੀਐਸਪੀ ਸਵਾਨ ਸਿੰਘ ਮੁੰਡਾ ਇੱਥੇ ਬਣਿਆ ਤਕੜਾ ਇਸ ਤਰ੍ਹਾਂ, ਮੈਂ ਖੁਦ ਖਾਊਂਗਾ।
ਉਜੜੇ ਅਸੀਂ। ਇਸ ਯਾਦਵਿੰਦਰ ਦੇ ਕੋਲ ਵੀ ਮੈਂ ਗਈ ਆ।
ਇਹ ਗੱਲ ਕਹਾਂਗੇ ਅਸੀਂ।
ਯਾਦਵਿੰਦਰ ਕੌਣ ਹੈ?
4 ਦਿਨ ਯਾਦਵਿੰਦਰ SHO, ਜਿਹਨੂੰ 4 ਦਿਨ ਪਹਿਲਾਂ ਇਹਨੂੰ ਲੈ ਕੇ ਗਿਆ, ਮੁੜ ਕੇ ਆਪੇ ਹੀ ਛੱਡ ਕੇ ਗਿਆ।
ਉਹ ਕੀ ਕਹਿੰਦੇ ਨੇ? ਅੱਛਾ, ਐਸਐਚਓ ਲੈ ਕੇ ਗਿਆ, ਫਿਰ ਛੱਡ ਕੇ ਗਿਆ।
ਹਾਂ, ਪਹਿਲਾਂ ਲੈ ਕੇ ਗਿਆ, ਫੇਰ ਮੁੜ ਕੇ ਇਹਨੂੰ ਫੋਨ ਕਰਦਾ ਸੀ ਵੀ ਮੈਨੂੰ ਬੰਦੇ ਚੁਕਾ, ਬੰਦੇ ਚੁਕਾ। ਇਹ ਕਹਿੰਦਾ ਮੈਂ ਬੰਦੇ ਕਿੱਥੋਂ ਚੁਕਾ ਦੇਵਾਂ, ਹੈਂ ਮੈਂ।
ਇਹਨੂੰ ਹੀ ਚੱਕ ਲਿਆ ਫਿਰ।
ਹਾਂ, ਇਹਨੂੰ ਚੱਕਿਆ ਫੇਰ।
ਉਹ ਤੋਂ ਪੈਸੇ ਮੰਗੇ ਇੱਕ
ਅੱਛਾ, ਪੈਸੇ ਬੰਦੇ ਵਰਿੰਦਰ ਕੋਲੋਂ ਐਸਐਚਓ ਨੇ
ਹਾਂ ਹਾਂਜੀ, SHO ਨੇ
ਇਹ ਤੋਂ ਮੰਗੇ ਪੈਸੇ।
ਕਿੰਨੇ ਪੈਸੇ ਮੰਗੇ ਐਸਐਚਓ ਨੇ?
ਮੇਰੇ ਕੋਲ ਜਦੋਂ ਕੱਲ ਆਇਆ ਮੇਰੇ ਕੋਲ ਤਾਂ ਮੈਨੂੰ ਕਹਿੰਦਾ, ਇੱਕ ਉਹਦਾ ਹੈ ਨਾ ਗਨਮੈਨ, ਕਹਿੰਦਾ ਆਖੇ SHO ਨਾਲ ਗੱਲ ਕਰ ਲਾ ਤੇ ਇਹਨੂੰ ਚਾਹ ਪਾਣੀ ਕਰ ਲਾ ਤਾਂ ਤੇਰਾ ਛਡਾ ਦਿੰਨੇ ਆ।
ਹਾਂ, ਛੁਟਕਾਰਾ ਹੋ ਜਾਊਗਾ, ਛੁਟਕਾਰਾ ਹੋ ਜਾਊਗਾ।
ਮੈਂ ਕਿਹਾ ਮੈਂ ਨਹੀਂ ਛਡਾਉਣਾ, ਮੈਂ ਉੱਪਰ ਤੱਕ ਜਾਣਾ ਆ, ਜਿੱਥੇ ਤੱਕ ਜਾ ਹੋਊਗਾ, ਮੈਂ CM ਤੱਕ ਚਿੱਠੀਆਂ ਪਾਉਣੀਆਂ ਆ।
ਅਪੀਲ ਕੀ ਕਰਦੇ ਹੋ ਹੁਣ ਤੁਸੀਂ?
ਅਪੀਲ ਇਹੋ ਕਰਦੇ ਆ ਸਾਡੀ CM ਸਾਹਿਬ, ਸਾਡਾ ਮੁੰਡਾ ਜਿੱਥੇ ਹੈਗਾ ਮੈਨੂੰ ਪੇਸ਼ ਕੀਤਾ ਜਾਵੇ,
ਇੱਕ ਮੁੰਡਾ ਦਿੱਤਾ ਜਾਵੇ,
ਪੇਸ਼ ਕੀਤਾ ਜਾਵੇ ਤੇ ਉਹਦਾ ਇਲਾਜ ਵੀ ਕਰਵਾਇਆ ਜਾਵੇ।
ਇਲਾਜ ਵੀ ਕਰਾਇਆ ਜਾਵੇ।
ਠੀਕ ਹੈ ਕਿ ਨਹੀਂ? ਅਸੀਂ ਜੋ ਕਰਦੇ ਆ, ਸੁਣੋ, ਭਾਸਕਰ ਪਵਾ।
ਮੇਰੀ ਜੋ ਮੰਗੇਤਰ ਨਾਲ ਆ ਉਸ ਟਾਈਮ ਗੱਡੀ ਦੇ ਵਿੱਚ, ਉਹ ਗੱਡੀ ਵੀ ਮੇਰੀ ਆ, ਮੈਂ ਜਲੰਧਰ ਦੀਪ ਨਗਰੋਂ ਮੈਂ ਲਈ ਆ ਗੱਡੀ।
ਇਹ ਉਹ ਸੱਚਾਈ ਹੈ ਪੰਜਾਬ ਦੀ ਜੋ ਇਸ ਵਕਤ ਤੁਹਾਨੂੰ ਦਿਖਾਈ ਵੀ ਦਿੱਤੀ ਹੈ। ਇੱਕ ਉਹ ਮਾਂ ਹੈ ਕਿ ਤੁਸੀਂ ਆਪ ਵੇਖ ਸਕਦੇ ਹੋ ਜਿਹੜੀ ਦੁਖੀ ਹੈ, ਜਿਹਨੂੰ ਪਤਾ ਉਹਦਾ ਪੁੱਤ ਜਿਹੜਾ ਹੈ ਕਿ ਉਹ ਨਸ਼ਾ ਕਰਦਾ ਹੈ। ਹਾਲਾਂਕਿ ਉਹਦੇ ਕੋਲ ਕੋਈ ਹੋਰ ਚਾਰਾ ਨਹੀਂ ਹੈ। ਜੇ ਉਹਦੇ ਇਲਾਜ ਕਰਵਾਉਣ ਦੀ ਉਹ ਗੱਲ ਕਹਿੰਦੀ ਹੈ ਕਿ ਮੈਂ ਇਲਾਜ ਵੀ ਕਰਵਾ ਕੇ ਵੇਖ ਲਿਆ, ਪਰ ਜੋ ਇਸ ਵਕਤ ਦੀ ਸਥਿਤੀ ਬਣੀ ਹੋਈ ਹੈ ਸਰਕਾਰਾਂ ਸ਼ਲਾਘਾਯੋਗ ਕੰਮ ਕਰਦੀਆਂ ਪਈਆਂ ਨੇ, ਜੋ ਇਸ ਵੇਲੇ ਮੁਹਿੰਮ ਚੱਲਦੀ ਪਈ ਹੈ ਨਸ਼ਿਆਂ ਵਿਰੁੱਧ, ਪਰ ਇਹ ਜਿਹੜੀ ਸੱਚਾਈ ਹੈ, ਉਹ ਇਹ ਜਿਹੜੇ ਉਹਨਾਂ ਦੇ ਵਰਡਸ ਨੇ, ਜੋ ਉਹਨਾਂ ਨੇ ਸਾਰੀ ਸ਼ਬਦਾਵਲੀ ਵਰਤੀ ਹੈ ਇਸ ਵਕਤ, ਇਹ ਆਇਨਾ ਸਾਹਮਣੇ ਆਣਾ ਬਹੁਤ ਜ਼ਰੂਰੀ ਹੈ ਤੇ ਖਾਸ ਤੌਰ ਤੇ ਜੋ ਕਲਪਰੇਟ ਨੇ, ਕਿਉਂਕਿ ਖਾਕੀ ਦੇ ਉੱਤੇ ਵੀ ਜਿਹੜਾ ਹੈ ਕਿ ਉਹ ਘਰਦਿਆਂ ਨੇ ਜ਼ਰੂਰ ਜਿਹੜੇ ਸਵਾਲ ਚੁੱਕ ਦਿੱਤੇ ਨੇ। ਹੁਣ ਵੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਅਪਡੇਟ ਕੀ ਹੈ, ਕਿਉਂਕਿ ਜਲੰਧਰ ਦੇ ਐਸਐਸਪੀ ਸਾਹਿਬ ਨੇ ਇਹ ਗੱਲ ਆਖਤੀ ਹੈ, ਮੁੰਡੇ ਤੇ ਪਰਚੇ ਦਰਜ ਨੇ, ਮੁੰਡਾ ਤਸਕਰੀ ਕਰਦਾ, ਪਰ ਹਟ ਕੇ ਉਸ ਚੀਜ਼ਾਂ ਤੋਂ ਜਿਹੜਾ ਹੈ ਕਿ ਇੱਕ ਪਰਿਵਾਰਕ ਤੌਰ ਤੇ ਵੀ ਇਸ ਚੀਜ਼ ਨੂੰ ਜ਼ਰੂਰ ਦੇਖਣਾ ਬਣਦਾ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਪਿੰਡਾਂ 'ਚ ਹਾਲਾਤ ਕਿਹੋ ਜਿਹੇ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਾਮੀ ਸਿੰਘ, PTC news, Jalandhar.